ਧਿਆਨ ਰੱਖਣਾ ਧੁਨ ਦੇ ਵਿੱਚ, ਧੁਨ ਕਹਿੰਦੇ ਨੇ ਆਵਾਜ਼ ਨੂੰ। ਆਪ ਹੀ ਬੋਲਣਾ, ਆਪ ਹੀ ਸੁਣਨਾ। ਜਦੋਂ ਆਪਾਂ ਥੋੜ੍ਹਾ ਜਿਹਾ ਵਿਸ਼ਰਾਮ ਦੇ ਕੇ ਕਰਾਂਗੇ ਨਾ ਸਾਧ ਸੰਗਤ, ਵਾਹੇ ਆਖਿਆ ਥੋੜ੍ਹਾ ਜਿਹਾ ਵਿਸ਼ਰਾਮ ਦਿੱਤਾ, ਇਹਦੇ ਨਾਲ ਨਾਲ ਜਿੱਥੇ ਮਨ ਦੀ ਸੁੰਨ ਹੈ ਉੱਥੇ ਨਾਲ ਨਾਲ ਤਨ ਦੀ ਸੁੰਨ ਵੀ ਪ੍ਰਾਪਤ ਹੁੰਦੀ ਹੈ। ਪਹਿਲਾਂ ਮਨ ਸੁੰਨ ਹੋਵੇਗਾ, ਫਿਰ ਤਨ ਸੁੰਨ ਹੋਵੇਗਾ, ਫਿਰ ਜਿਹੜੀ ਆਪਣੀ ਸੁਰਤ ਹੈ ਇਹ ਗਗਨ ਮੰਡਲਾਂ ਵੱਲ ਚਲੀ ਜਾਵੇਗੀ, ਜਿਹੜਾ ਇਹਦਾ ਨਿੱਜ ਘਰ ਹੈ, ਜਿਹੜਾ ਇਹਦਾ ਅਸਲ ਮਾਰਗ ਹੈ, ਇਹ ਜਾਵੇਗੀ ਸ਼ਬਦ ਦੇ ਅਭਿਆਸ ਨਾਲ। ਆਓ ਸਾਰੇ ਜਣੇ ਰਲ ਕੇ ਸ਼ੁਰੂ ਕਰੀਏ, ਇੱਕ ਰਸ ਹੋ ਕੇ ਸ਼ੁਰੂ ਕਰਨਾ ਹੈ ਸਾਧ ਸੰਗਤ। ਇਹ ਗੁਰੂ ਘਰ ਦੀ ਮਰਜ਼ਾਦਾ ਹੈ। ਸਤਿਗੁਰ ਕਹਿੰਦੇ ਨੇ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਈ। ਜਦੋਂ ਵੀ ਗੁਰੂ ਘਰ ਦੇ ਵਿੱਚ ਜੁੜ ਕੇ ਬੈਠਣਾ ਹੈ, ਸਭ ਤੋਂ ਪਹਿਲਾਂ ਆਪਣੇ ਮਨਾਂ ਚੋਂ ਦਵੈਤ ਖਤਮ ਕਰਨੀ ਹੈ। ਦੁਬਿਧਾ ਕਹਿੰਦੇ ਨੇ ਦਵੈਤ ਨੂੰ। ਜੇ ਮਨਾਂ ਦੇ ਵਿੱਚ ਦਵੈਤ ਹੈ ਫਿਰ ਤੁਸੀਂ ਇਕੱਠੇ ਹੋ ਕੇ ਨਹੀਂ ਬੈਠ ਸਕਦੇ ਸਾਧ ਸੰਗਤ। ਬੇਸ਼ੱਕ ਸਰੀਰ ਬੈਠੇ ਤਾਂ ਹੋਣਗੇ, ਪਰ ਮਨ ਕਰਕੇ ਕੋਈ ਇਕੱਠੇ ਨਹੀਂ ਬੈਠਦਾ, ਕਿਉਂਕਿ ਮਨ ਕਿਸੇ ਦਾ ਕਿਸੇ ਪਾਸੇ ਤੁਰਿਆ ਫਿਰਦਾ, ਖਿਆਲਾਤ ਨਹੀਂ ਨਾ ਮਿਲੇ। ਤੇ ਸਤਿਗੁਰ ਕਹਿੰਦੇ ਦੁਬਿਧਾ ਦੂਰ ਕਰੋ ਲਿਵ ਲਾਏ, ਕਰਨਾ ਕੀ ਹੈ? ਹਰਨਾਮੈ ਕਹਿ ਹੋਵੋ ਜੋੜੀ, ਗੁਰਮੁਖ ਵੈਸੋ ਸਫਾਂ ਵਿਛਾਏ। ਪਰਮੇਸ਼ਰ ਦਾ ਨਾਮ ਜੋੜੀਆਂ ਦੇ ਰੂਪ ਵਿੱਚ ਜਪਣਾ ਹੈ, ਕਿਉਂਕਿ ਜੋੜੀ ਦੋ ਤੋਂ ਸ਼ੁਰੂ ਹੁੰਦੀ ਹੈ। ਇਸੇ ਤਰ੍ਹਾਂ ਹੀ ਜਿਹੜੀ ਪਰਮੇਸ਼ਰ ਦੀ ਭਗਤੀ ਹੈ ਉਹ ਵੀ ਦੋ ਤੋਂ ਸ਼ੁਰੂ ਹੁੰਦੀ ਹੈ ਸਾਧ ਸੰਗਤ, ਭਗਤ ਔਰ ਭਗਵਾਨ। ਜਿਹੜੀ ਪਰਿਵਾਰਕ ਜੋੜੀ ਹੈ ਉਹ ਮੀਆਂ ਬੀਬੀ ਤੋਂ ਸ਼ੁਰੂ ਹੁੰਦੀ ਹੈ, ਦੋ ਤੋਂ ਸ਼ੁਰੂ ਹੁੰਦੀ ਹੈ। ਜਦੋਂ ਸਿਮਰਨ ਪਰਿਵਾਰ ਵਿੱਚ ਕਰਦਾ ਹੈ ਜੀਵ ਰਲ ਕੇ, ਬੱਚੇ ਵੀ ਆ ਕੇ ਰਲ ਜਾਂਦੇ ਨੇ, ਬਜ਼ੁਰਗ ਵੀ ਆ ਕੇ ਰਲ ਜਾਂਦੇ ਨੇ, ਫਿਰ ਜਦੋਂ ਇਹ ਇਕੱਠ ਹੁੰਦਾ ਫਿਰ ਉਹਨੂੰ ਸੰਗਤ ਆਖਿਆ। ਉਸ ਕੀਤੀ ਹੋਈ ਸੰਗਤ ਦੇ ਵਿੱਚ ਜਾਪ ਨੂੰ ਸਤਿਗੁਰ ਕਹਿੰਦੇ ਨੇ ਵਿੱਚ ਸੰਗਤ ਹਰ ਪ੍ਰਭ ਵਸੈ ਜੀ। ਉੱਥੇ ਫਿਰ ਪਰਮੇਸ਼ਰ ਆ ਕੇ ਬਹਿੰਦਾ। ਆਪਾਂ ਤਾਂ ਬਹੁਤ ਵੱਡੇ ਭਾਗਾਂ ਵਾਲੇ ਹਾਂ, ਆਪਣੇ 'ਚ ਤਾਂ ਪ੍ਰਤੱਖ ਸਰੂਪ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਬਿਰਾਜਮਾਨ ਨੇ। ਆਓ ਇਹਨਾਂ ਦੀ ਨਿੱਘੀ ਗੋਦ ਵਿੱਚ ਬੈਠ ਕੇ ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ। ਇੱਕ ਰਸ ਹੋ ਕੇ ਸ਼ੁਰੂ ਕਰੋ ਜੀ, ਕੋਈ ਵੀ ਵੀਰ ਸੰਗਿਓ ਨਾ। ਵਾਰ-ਵਾਰ ਦਾਸ ਨੇ ਬੇਨਤੀ ਕੀਤੀ ਹੈ ਕਿ ਨਾਮ ਜਪਣ ਵੇਲੇ ਸੰਗਣਾ ਨਹੀਂ, ਜਿੰਨਾ ਉੱਚੀ ਬੋਲ ਸਕਦੇ ਹੋ ਬੋਲਣਾ, ਪਰ ਉੱਚੀ ਉਨਾ ਕੁ ਬੋਲਣਾ ਵੀ ਸਾਰੇ ਰਲ ਕੇ ਚੱਲ ਸਕਣ। ਇਹ ਨਹੀਂ ਵੀ ਤੇਰੀ ਇਕੱਲੇ ਦੀ ਆਵਾਜ਼ ਸੁਣੇ, ਉਹ ਵੀ ਫਿਰ ਗੜਬੜ ਹੈ ਸਾਧ ਸੰਗਤ, ਕਿਉਂਕਿ ਸੁਰਤੀ ਸੁਰਤ ਰਲਾਈਐ ਏਤ। ਇਸ ਤਰ੍ਹਾਂ ਪਹਿਲਾਂ ਇੱਕ ਸੁਰਤੀ ਹੈ, ਜਦੋਂ ਸਾਰੇ ਜਾਣੇ ਜਪਾਂਗੇ ਬੇਅੰਤ ਸੁਰਤੀਆਂ ਹੋ ਜਾਣੀਆਂ।
ਜੇ ਸਾਰੇ ਇੱਕ ਰਸ ਹੋ ਕੇ ਜਪਾਂਗੇ ਤਾਂ ਕੁਝ ਮਿੰਟਾਂ ਦੇ ਵਿੱਚ ਇਹ ਤਨ ਜਿਹੜਾ ਆਪਣਾ ਤੁਲਾ ਬਣ ਜਾਏਗਾ, ਆਪਾਂ ਭਵ ਸਾਗਰ ਨੂੰ ਪਾਰ ਕਰ ਜਾਵਾਂਗੇ। ਪਰ ਜਦੋਂ ਭਵ ਸਾਗਰ ਨੂੰ ਪਾਰ ਕਰ ਗਏ, ਫਿਰ ਅੱਗਿਓਂ ਇਹ ਖੇਲ ਸ਼ੁਰੂ ਹੁੰਦਾ ਹੈ ਸਾਧ ਸੰਗਤ। ਸੋ ਆਓ ਰਲ ਕੇ ਇੱਕ ਰਸ ਹੋ ਕੇ ਸ਼ੁਰੂ ਕਰੀਏ ਜੀ। ਵਾਹਿਗੁਰੂ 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 ਵਾਹਿਗੁਰੂ। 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 ਵਾਹਿਗੁਰੂ ਜੀ।